N T V Punjab Himachal Haryana ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਤੇ ਇਸ ਵੇਲੇ ਅਸੀਂ ਚਾਟੀਵਿੰਡ ਗੇਟ ਅਖਾੜਾ ਘਈਓ ਮੱਲ ਵਿਖੇ ਮੌਜੂਦ ਹਾਂ, ਜਿੱਥੇ ਭਗਵਾਨ ਸ਼੍ਰੀ ਰਾਮ ਜੀ ਦੇ ਪਰਮ ਸੇਵਕ ਹਨੂਮਾਨ ਜੀ, ਜੋ ਵੱਖ-ਵੱਖ ਨਾਵਾਂ ਦੇ ਨਾਲ ਲੋਕਪ੍ਰਿਯ ਨੇ, ਉਹਨਾਂ ਦੀ ਜਯੰਤੀ ਮਨਾਈ ਜਾ ਰਹੀ ਹੈ। ਤਾਂ ਸਾਡੇ ਨਾਲ ਬੰਟੀ ਭਲਵਾਨ ਜੀ ਨੇ। ਸਭ ਤੋਂ ਪਹਿਲਾਂ ਜਿਹੜੇ ਸ਼੍ਰੀ ਹਨੂਮਾਨ ਜੀ ਨੇ, ਉਹਨਾਂ ਦੀ ਜਯੰਤੀ ਦੀਆਂ ਤੁਹਾਨੂੰ ਸਾਰਿਆਂ ਨੂੰ ਸਾਡੇ ਚੈਨਲ ਔਰ ਟੀਮ ਦੇ ਵੱਲੋਂ ਬਹੁਤ-ਬਹੁਤ ਮੁਬਾਰਕਾਂ।
ਧੰਨਵਾਦ ਜੀ ਤੁਹਾਡਾ। ਹਨੂਮਾਨ ਜਯੰਤੀ ਤੇ ਆਪ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਅਤੇ ਹਰ ਸਾਲ ਦੀ ਤਰ੍ਹਾਂ ਇੱਥੇ ਅਖਾੜੇ ਦੇ ਵਿੱਚ ਹਨੂਮਾਨ ਜਯੰਤੀ ਮਨਾਈ ਜਾਂਦੀ ਹੈ, ਜੋ ਕਿ ਇਹ ਜਿਹੜੇ ਵੀ ਜਿੰਨੇ ਸਾਡੇ ਅਖਾੜੇ ਦੇ ਪਹਿਲਵਾਨ ਹੈ, ਇਹ ਹਨੂਮਾਨ ਜੀ ਦੇ ਸੇਵਕ ਹੈ ਤੇ ਅਖਾੜੇ ਦੇ ਵਿੱਚ ਹਨੂਮਾਨ ਜੀ ਦਾ ਸਭ ਤੋਂ ਪਹਿਲਾਂ ਪੈ- ਪਹਿਰਾ ਹੁੰਦਾ ਵਾ। ਤੇ ਇੱਥੇ ਹਨੂਮਾਨ ਜੀ ਦਾ ਜਯੰਤੀ ਵੀ ਮਨਾਈ ਜਾਂਦੀ ਤੇ ਦੁਸਹਿਰੇ ਦੇ ਵਿੱਚ ਇੱਕ ਬੜਾ ਵੱਡਾ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਕਰਾਇਆ ਜਾਂਦਾ ਵਾ। ਤੇ ਆ ਸਾਰੇ ਸਮੂਹ ਪਹਿਲਵਾਨ ਜਿੰਨੇ ਸਾਡੇ ਵੱਡੇ ਵੱਡ ਵਡੇਰੇ ਜਿੰਨੇ ਵੀ ਆਏ ਆ, ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਤੇ ਸਮਾਂ ਚਾਹੁੰਦਾ ਵਾਂ ਨਾ ਬੋਲਦੇ ਆ, ਮੱਟੂ ਸਾਹਿਬ ਹੋਰੀ ਤੁਹਾਨੂੰ ਸਪੀਚ ਕਰਨਗੇ ਜੀ।
ਮਟੂ ਸਾਹਿਬ, ਦੇਖਦੇ ਹਾਂ ਅਖਾੜੇ ਦੇ ਵਿੱਚ ਜਯੰਤੀ ਮਨਾ ਰਹੇ ਹੋ, ਪਹਿਲਵਾਨਾਂ ਦੀ ਗੱਲ ਹੋ ਰਹੀ ਆ, ਅੱਜ ਕੱਲ ਦੀ ਜਵਾਨੀ ਨਸ਼ਿਆਂ ਵੱਲ ਵੀ ਬੜੀ ਜਾ ਰਹੀ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਤੁਹਾਨੂੰ ਸਾਰਿਆਂ ਨੂੰ ਜੈ ਸ਼੍ਰੀ ਰਾਮ ਔਰ ਤੁਹਾਡਾ ਸਾਰਿਆਂ ਮੀਡੀਆ ਦੇ ਸਾਥੀਆਂ ਦਾ ਬਹੁਤ ਸਵਾਗਤ ਹੈ ਕਈ ਉਸਤਾਦ ਜੀ ਦੇ ਅਖਾੜੇ 'ਚ। ਔਰ ਵਿਸ਼ੇਸ਼ ਤੌਰ ਤੇ ਅੱਜ ਜਿੱਥੇ ਆਪਾਂ ਅਖਾੜੇ 'ਚ ਹਾਂ, ਇੱਥੇ ਸਾਲ ਦੇ ਤਿੰਨ ਪ੍ਰੋਗਰਾਮ ਜਿਹੜੇ ਵਿਸ਼ਾਲ ਕੀਤੇ ਜਾਂਦੇ ਨੇ। ਹਨੂਮਾਨ ਜਯੰਤੀ ਕੀਤੀ ਜਾਂਦੀ ਹੈ, ਉਹਦੇ ਬਾਅਦ 'ਚੋਂ ਜਿਸ ਵੇਲੇ ਰਾਮਲੀਲਾ ਦਾ ਦੌਰ ਹੁੰਦਾ, ਇੱਥੋਂ ਮੂਰਤੀਆਂ ਬਣ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਬਾ- ਇਹ ਸੇਵਕ ਨੇ ਇੱਥੋਂ ਦੇ ਅਖਾੜੇ ਦੇ ਪਹਿਲਵਾਨ ਨੇ, ਉਹ ਹਨੂਮਾਨ ਜੀ ਦੀ ਸੇਵਾ ਕਰਦੇ ਨੇ। ਉਹਦੇ ਬਾਅਦ ਚੋਂ ਇੱਕ ਵਿਸ਼ਾਲ ਕਾਰਜਕ੍ਰਮ ਕਰਕੇ ਇੱਥੇ ਲੰਗਰ ਭੰਡਾਰਾ ਵੀ ਹੁੰਦਾ ਹੈ। ਔਰ ਸਭ ਤੋਂ ਵੱਡੀ ਜਿਹੜੀ ਮੈਂ ਗੱਲ ਸਮਝਦਾ ਕਿ ਬੈਂਟੀ ਪਹਿਲਵਾਨ ਜੀ ਦੀ ਜਿਹੜੀ ਸਭ ਤੋਂ ਵੱਡੀ ਸੇਵਾ, ਇਸ ਇਲਾਕੇ ਦੇ ਆਲੇ ਦੁਆਲੇ ਨਸ਼ਿਆਂ ਨੂੰ ਥੰਮ ਲਾਉਣ ਲਈ ਯੁਵਾ ਪੀੜ੍ਹੀ ਨੂੰ ਔਰ ਨੌਜਵਾਨਾਂ ਨੂੰ ਭਲਵਾਨੀ ਵੱਲ ਤੋਰਨਾ, ਜੋ ਪੰਜਾਬ ਦਾ ਵਿਰਸਾ ਸੀ, ਜਿਹਦੇ 'ਚ ਕਿ ਅੱਜ ਹਰਿਆਣਾ ਬਾਜੀ ਮਾਰ ਗਿਆ ਔਰ ਪੰਜਾਬ ਪਿੱਛੇ ਰਹਿ ਗਿਆ। ਮੈਂ ਅੱਜ ਬੈਂਟੀ ਪਹਿਲਵਾਨ ਜੀ ਦਾ ਅੰਬੇਡਕਰ ਸਮਾਜ ਦੇ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਅੰਮ੍ਰਿਤਸਰ ਦਾ ਜਿਹੜਾ ਨਾਂ ਸੀ, ਇਹ ਉਹ ਧਰਤੀ ਆ ਜਿੱਥੋਂ ਰੁਸਤਮੇ ਹਿੰਦ ਵਰਗੇ ਸਿਤਾਰੇ ਪੰਜਾਬ, ਕਈ ਪਹਿਲਵਾਨਾਂ ਨੇ ਜਿਹੜਾ ਆ ਉਹ ਪੰਜਾਬ ਦੇ ਵਿ- ਪੰਜਾਬ ਦਾ ਨਾਂ ਜਿਹੜਾ ਦੇਸ਼ਾਂ ਵਿਦੇਸ਼ਾਂ 'ਚ ਜਿਹੜਾ ਉਹ ਨਾਂ ਕੱਢਿਆ ਸੀਗਾ।
ਔਰ ਇਸ ਅਖਾੜੇ ਦੇ ਵਿੱਚੋਂ ਰੁਸਤਮੇ ਹਿੰਦ ਹੋਏ, ਪੰਜਾਬ ਸਤਾਰੇ ਪੰਜਾਬ ਬਣੇ। ਮੈਂ ਬੈਂਟੀ ਪਹਿਲਵਾਨ ਜੀ ਨੂੰ ਉਹਨਾਂ ਦੇ ਕੀਤੇ ਹੋਏ ਇਸ ਉਪਰਾਲੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਸਰਕਾਰਾਂ ਨੂੰ ਵੀ ਇਹ ਬੇਨਤੀ ਕਰਦਾ ਹੈ ਕਿ ਜਿਹੜੇ ਲੋਕ ਐਸੇ ਕੰਮ ਕਰ ਰਹੇ ਨੇ, ਸਰਕਾਰਾਂ ਨੂੰ ਚਾਹੀਦਾ ਉਹਨਾਂ ਦੀ ਮਦਦ ਕਰਨੀ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਸਾਥ ਕਰਨਾ, ਤਾਂ ਕਿ ਨਸ਼ਿਆਂ ਤੋਂ ਹਟ ਕੇ ਜਿਹੜੀ ਯੁਵਾ ਪੀੜ੍ਹੀ ਹੈ ਸਾਡੀ, ਵਿਸ਼ੇਸ਼ ਤੌਰ ਤੇ ਨੌਜਵਾਨ ਸਾਥੀ ਹੈ, ਉਹ ਸਪੋਰਟਸ ਵੱਲ ਹੋ ਸਕਣ ਔਰ ਪੰਜਾਬੀਆਂ ਦਾ ਮਾਣ ਜਿਹੜਾ ਉਹ ਫਿਰ ਪੂਰੇ ਪੰਜਾਬ ਦਾ ਨਾਮ ਜਿਹੜਾ ਪੂਰੇ ਵਿਸ਼ਵ 'ਚ ਹੋ ਸਕੇ। ਧੰਨਵਾਦ।
ਕੁੰਦਰੋਂ ਨੂੰ ਆਵਾਜ਼ ਦੇ, ਕਿੱਥੇ ਗਏ ਕੁੰਦਰੋਂ?
ਤੁਹਾਡੇ ਵੱਲੋਂ ਸਰਕਾਰਾਂ ਨੂੰ ਅਪੀਲ ਕੀਤੀ ਗਈ ਆ, ਹੁਣ ਤੱਕ ਲਗਾਤਾਰ ਸਰਕਾਰਾਂ ਜਿਹੜੀਆਂ ਬਦਲਦੀਆਂ ਰਹੀਆਂ ਨੇ, ਲੇਕਿਨ ਪੰਜਾਬ ਦੇ ਵਿੱਚ ਨਸ਼ੇ ਦੀ ਸਥਿਤੀ ਜਿਉਂ ਦੀ ਤਿਉਂ ਹੀ ਆ।
ਬਾਹਰ ਗਏ, ਬੁਲਾ ਲਿਆ ਉਹਨਾਂ ਨੂੰ।
ਕੀ ਕਹਿਣਾ ਚਾਹੋਗੇ, ਕਿਉਂਕਿ ਸਰਕਾਰਾਂ ਤੇ ਬਦਲਦੀਆਂ ਲੇਕਿਨ ਹਾਲਾਤ ਨਹੀਂ?
ਬਹੁਤ ਵਧੀਆ ਔਰ ਵੱਡਾ ਸਵਾਲ ਕੀਤਾ ਤੁਸੀਂ। ਮੈਂ ਸਮਝਦਾ ਜਿੱਥੇ ਸਰਕਾਰਾਂ ਦੇ ਨਾਲ ਚੰਦ ਲੋਕ ਜਿਹੜੇ ਸਰਕਾਰਾਂ ਬਦਲਦੀਆਂ ਰਹਿੰਦੀਆਂ, ਪਰ ਉਹ ਆਪਣੇ ਕਾਰੋਬਾਰ ਨਹੀਂ ਬੰਦ ਕਰਦੇ। ਉਹ ਮੀਡੀਆ ਦੇ ਸਾਥੀਆਂ ਨੂੰ ਮੈਂ ਸਮਝਦਾ ਜ਼ਿਆਦਾ ਪਤਾ ਹੈ, ਪਰ ਮੈਂ ਅਪੀਲ ਕਰਾਂਗਾ ਜੀ ਆਪਾਂ ਲੋਕ ਹੀ ਮਨ ਬਣਾ ਲਈਏ। ਹੁਣ ਅੱਜ ਡਾਕਟਰ ਕਿਸੇ ਨੂੰ ਡਾਇਬੀਟੀਜ਼ ਨੂੰ ਕਹਿ ਦਿੰਦਾ ਤੂੰ ਮਿੱਠਾ ਨਹੀਂ ਖਾਣਾ, ਤੇ ਲੋਕ ਨਹੀਂ ਖਾਂਦੇ। ਅਸੀਂ ਆਪਣੇ ਨੌਜਵਾਨਾਂ ਨੂੰ ਗੇਮਾਂ ਵੱਲ ਲਾਈਏ, ਸਪੋਰਟਸ ਵੱਲ ਲਾਈਏ, ਭਲਵਾਨੀ ਵੱਲ ਲਾਈਏ, ਨੌਜਵਾਨਾਂ ਨੂੰ ਅਵੇਅਰ ਕਰੀਏ। ਔਰ ਅੱਜ ਮੇਰਾ ਇੱਥੇ ਆਉਣ ਦਾ ਵਿਸ਼ੇਸ਼ ਮਕਸਦ ਹੀ ਇਹੀ ਆ ਕਿ ਜਦੋਂ ਵੀ ਇਹ ਕਾਰਜਕ੍ਰਮ ਹੁੰਦਾ, ਮੈਂ ਇੱਥੇ ਇਹਨਾਂ ਦੇ ਸਾਰਿਆਂ ਦੇ ਚਰਨਾਂ 'ਚ ਜ਼ਰੂਰ ਨਮਸਕਾਰ ਕਰਨ ਆਉਣਾ ਹੈ ਕਿ ਇਹਨਾਂ ਨੇ ਜਿਹੜਾ ਇਹ ਮੁਹਿੰਮ ਚਲਾਈ ਆ ਨਸ਼ਿਆਂ ਦੇ ਖਿਲਾਫ। ਔਰ ਮੈਂ ਬੰਟੀ ਪਹਿਲਵਾਨ ਜੀ ਤੋਂ ਇਹ ਵੀ ਵਧਾਈ ਦਿੰਦਾ ਕਿ ਬੀਤੇ ਦਿਨੀ ਮੌਜੂਦਾ ਸਰਕਾਰ ਨੂੰ ਵੀ ਇਹਨਾਂ ਨੇ ਉਹਨਾਂ ਦੇ ਸਮਰਥਨ ਦੇ ਨਾਲ ਸਪੋਰਟਸ ਕਲੱਬ ਬਣਾਇਆ ਜਾ ਰਿਹਾ ਬਹੁਤ ਵੱਡਾ, ਇੱਕ ਲਾਇਬ੍ਰੇਰੀ ਬਹੁਤ ਵੱਡੀ ਇੱਥੇ ਲਾਗੇ ਬਣ ਰਹੀ ਹੈ। ਮੈਂ ਮੀਡੀਆ ਦੇ ਸਾਥੀਆਂ ਨੂੰ ਕਹਾਂਗਾ ਕਿਤੇ ਸਮਾਂ ਮਿਲੇ ਬੰਟੀ ਪਹਿਲਵਾਨ ਜੀ ਨਾਲ ਜ਼ਰੂਰ ਤੁਸੀਂ ਉੱਥੇ ਵਿਜ਼ਿਟ ਕਰੋ, ਉਹਦਾ ਕੰਮ ਚੱਲਦਾ ਪਿਆ। ਉਹ ਲੈਰੀ ਲਾਇਬ੍ਰੇਰੀ ਬਣਨ ਦੇ ਨਾਲ ਇਲਾਕੇ ਦੇ ਵਿੱਚ ਨੌਜਵਾਨ ਔਰ ਬੱਚਿਆਂ ਨੂੰ ਪੜ੍ਹਨ ਦੇ ਵਿੱਚ ਆਸਾਨੀ ਹੋਏਗੀ। ਆਈ ਪੀ ਐਸ ਅਫਸਰ ਤੱਕ ਦੇ ਬੱਚਿਆਂ ਨੂੰ ਕਿਤਾਬਾਂ ਦੀ ਜਿਹੜੀ ਉੱਥੇ ਫੈਸਿਲਿਟੀ ਮਿਲੇਗੀ, ਤੁਸੀਂ ਪੜ੍ਹ ਸਕਦੇ ਹੋ। ਔਰ ਰਹਿ ਗਈ ਗੱਲ ਜਿਹੜੇ ਲੋਕ ਇਹ ਨਸ਼ਾ ਕਰ ਰਹੇ ਆ, ਮੈਂ ਇਹ ਸਮਝਦਾ ਕਿ ਉਹਨਾਂ ਲੋਕਾਂ ਨੂੰ ਇਹ ਗੱਲ ਦੀ ਸ਼ਰਮ ਆਉਣੀ ਚਾਹੀਦੀ ਆ। ਵੇਚਦੇ ਵੇਚਦੇ ਅੱਜ ਉਹਨਾਂ ਦੇ ਬੱਚੇ ਵੀ ਨਸ਼ੇ ਪੀਣ ਲੱਗ ਪਏ ਆ। ਹਜੇ ਵੀ ਬਾਜ਼ ਆ ਜਾਣ, ਨਹੀਂ ਤਾਂ ਇਹਦਾ ਅੰਜਾਮ ਜ਼ਰੂਰ ਉਹਨਾਂ ਨੂੰ ਭੁਗਤਣਾ ਪਏਗਾ। ਕਿਉਂਕਿ ਜੇ ਆਮ ਲੋਕ ਜਿਹੜੇ ਆ ਜਿਸ ਦਿਨ ਇਸ ਦੇ ਗੱਲ ਦੇ ਖਿਲਾਫ ਖੜੇ ਹੋ ਗਏ, ਅੱਜ ਆਪਾਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਲੋਕਾਂ ਨੇ ਠੀਕਰੀ ਪਹਿਰੇ ਜਿੱਦਾਂ ਲਾਉਂਦੇ ਸੀ, ਉੱਦਾਂ ਲੋਕਾਂ ਦੇ ਨੇ ਟੋਲੀਆਂ ਬਣਾ ਲੀਆਂ ਕਿ ਜਿਹੜਾ ਪਿੰਡ 'ਚ ਨਸ਼ਾ ਵੇਚੇਗਾ ਉਹਦੀਆਂ ਲੱਤਾਂ ਬਾਹਾਂ ਤੋੜ ਦਿੱਤੀਆਂ ਜਾਣਗੀਆਂ। ਕਿਉਂਕਿ ਪੁਲਿਸ ਦੇ ਅੱਗੇ ਲੋਕਾਂ ਨੇ ਬੜੀ ਵਾਰੀ ਫੜ ਕੇ ਲੋਕਾਂ ਨੂੰ ਫੜਾ ਕੇ ਦੇਖ ਲਿਆ, ਰਿਜ਼ਲਟ ਨਹੀਂ ਆਇਆ। ਅਸੀਂ ਇਹ ਮੰਨਦੇ ਹਾਂ ਕਿ ਆਮ ਆਦਮੀ ਲੋਕਾਂ ਦੀ ਜਿਹੜੀ ਸਰਕਾਰ ਆਈ ਆ, ਉਹ ਲੋਕਾਂ ਦੇ ਹੱਕਾਂ ਦੀ ਗੱਲ ਕਰੇਗੀ ਔਰ ਇਹ ਜਿਹੜੇ ਲੋਕ ਨਸ਼ਾ ਵੇਚਦੇ ਨੇ ਇਹਨਾਂ ਨੂੰ ਨੱਥ ਪਾਉਣ ਦਾ ਕੰਮ ਕਰੇਗੀ। ਮੈਂ ਅਪੀਲ ਕਰਦਾ ਮਾਣਯੋਗ ਮਾਨ ਸਾਹਿਬ ਨੂੰ, ਇਸ ਸਰਕਾਰ ਨੂੰ ਕਿ ਨੌਜਵਾਨਾਂ ਨੂੰ ਰਾਜਨੀਤਿਕ ਤੌਰ ਤੇ ਵੀ ਅੱਗੇ ਲੈ ਕੇ ਆਉਣ, ਯੁਵਾ ਸਾਥੀਆਂ ਨੂੰ, ਔਰ ਵਿਸ਼ੇਸ਼ ਤੌਰ ਤੇ ਉਸ ਵਰਗ ਦੇ ਲੋਕਾਂ ਨੂੰ ਜਿਹੜੇ ਪਿਛੜੇ ਲੋਕ ਨੇ, ਜਿਨ੍ਹਾਂ ਨੂੰ ਰਾਜਨੀਤੀ ਦੇ ਵਿੱਚ ਵੀ ਉਹਨਾਂ ਦਾ ਹਿੱਸਾ ਨਹੀਂ ਮਿਲਿਆ। ਜੇ ਉਹ ਲੋਕ ਅੱਗੇ ਆਣਗੇ ਤੇ ਮੈਂ ਸਮਝਦਾ ਨਸ਼ਿਆਂ ਤੋਂ ਵੀ ਆਮ ਲੋਕ ਜਿਹੜੇ ਹੋਰ ਵੀ ਕੁਰੀਤੀਆਂ ਸਮਾਜ 'ਚ ਉਹ ਦੂਰ ਹੋਣਗੀਆਂ।
ਜੈ ਭੀਮ, ਜੈ ਭਾਰਤ।
ਮੈਂ ਤੁਹਾਡੀ ਇੱਕ ਸ਼ਾਇਦ ਤੁਹਾਡੇ ਉਹ ਧਿਆਨ ਦੇ ਵਿੱਚ ਗੱਲ ਹੋਵੇ, ਮੈਂ ਲਿਆ ਦੇਣਾ ਚਾਹੁੰਦਾ ਵਾਂ। ਸਾਡੇ ਪੰਜਾਬ ਦੇ ਵਿੱਚ ਔਰ ਪੂਰੇ ਭਾਰਤ 'ਚ ਲਗਭਗ ਡੇਢ ਲੱਖ ਤੋਂ ਵੱਧ ਐਨ ਜੀ ਓਸ ਨੇ ਜੋ ਸਮਾਜ ਸੇਵਾ ਦਾ ਕੰਮ ਕਰਦੀਆਂ ਨੇ। ਫਿਰ ਵੀ ਆਪਾਂ ਸਰਕਾਰਾਂ ਦੇ ਉੱਪਰ ਨਿਰਭਰ ਰਹਿੰਦੇ ਆ ਕਿ ਐਨ ਜੀ ਓਸ ਜਿਹੜੇ ਨੇ ਉਹਨਾਂ ਦਾ ਇਹ ਪਹਿਲ ਦੇ ਆਧਾਰ ਤੇ ਕੰਮ ਨਹੀਂ ਬਣਦਾ ਕਿ ਪਹਿਲਾਂ ਜਿਹੜਾ ਨੌ- ਅਹ ਨੌਜਵਾਨ ਪੀੜ੍ਹੀ ਆ ਜਾਂ ਗਰੀਬ ਵਰਗ ਆ, ਉਹਨਾਂ ਨੂੰ ਉੱਪਰ ਉਠਾਇਆ ਜਾਵੇ, ਨੌਜਵਾਨਾਂ ਨੂੰ ਕੁਝ ਸਿਖਾਇਆ ਜਾਵੇ। ਸਰਕਾਰ ਤੇ ਨਿਰਭਰ ਹੋਣਾ, ਕਿੰਨਾ ਕੁ ਚਿਰ ਅਸੀਂ ਸਰਕਾਰ ਤੇ ਡਿਪੈਂਡ ਰਵਾਂਗੇ?
ਇਹ ਵੀ ਬਹੁਤ ਵੱਡਾ ਸਵਾਲ ਤੁਸੀਂ ਕੀਤਾ ਹੈ, ਕਿਉਂਕਿ ਜਦ ਤੱਕ ਆਪਾਂ ਸਰਕਾਰਾਂ ਤੇ ਡਿਪੈਂਡ ਆ ਤੇ ਅਸੀਂ ਇਹ ਸਮਝਦੇ ਹਾਂ ਕਿ ਸਾਨੂੰ ਸਰਕਾਰਾਂ ਸਭ ਕੁਝ ਦੇ ਦੇਣਗੀਆਂ, ਉਹ ਨਹੀਂ ਹੋਣਾ। ਆਮ ਲੋਕਾਂ ਨੂੰ ਜਿਸ ਘਰ ਦੇ ਵਿੱਚ ਗੰਦਗੀ ਫੈਲ ਜਾਂਦੀ ਆ ਤੇ ਅਸੀਂ ਕਹੀਏ ਮੇਰਾ ਗੁਆਂਢੀ ਆ ਕੇ ਸਫਾਈ ਕਰਦੇ, ਨਹੀਂ ਹੋਣੀ। ਸਾਨੂੰ ਆਪ ਹੀ ਝਾੜੂ ਫੜ ਕੇ ਸਫਾਈ ਕਰਨੀ ਪੈਣੀ ਆ। ਇਦਾਂ ਹੀ ਅਸੀਂ ਛੋਟੇ-ਛੋਟੇ ਆਪਣੇ ਮੁਹੱਲਿਆਂ ਦੇ ਵਿੱਚ ਜਿਹੜੇ ਲੋਕ ਪੜ੍ਹੇ ਲਿਖੇ ਨੇ ਉਹ ਟਿਊਸ਼ਨ ਸੈਂਟਰ ਚਲਾਉਣ, ਗਰੀਬ ਪਰਿਵਾਰ ਦੇ ਬੱਚਿਆਂ ਨੂੰ ਟਿਊਸ਼ਨ ਦੇਣ। ਜਿਹੜੇ ਲੋਕ ਕਮਜ਼ੋਰ ਨੇ, ਜਿਸ ਤਰ੍ਹਾਂ ਅੰਬੇਡਕਰ ਸਮਾਜ ਦਲ ਬੰਟੀ ਪਹਿਲਵਾਨ ਜੀ ਦੇ ਵਰਗੇ ਸਾਥੀਆਂ ਦੀ ਮਦਦ ਨਾਲ ਅਸੀਂ ਬੱਚੇ ਪੜ੍ਹਾ ਰਹੇ ਹਾਂ। ਚੌਦਾਂ ਬੱਚੇ ਅਸੀਂ ਅਡਾਪਟ ਕੀਤੇ ਹੋਏ ਆ। ਸਮੇਂ-ਸਮੇਂ ਤੇ ਅਸੀਂ ਕੈਂਪ ਲਗਾ ਕੇ ਲੋਕਾਂ ਦੀ ਸਹਾਇਤਾ ਕਰਦੇ ਹਾਂ। ਜੇ ਬਾਕੀ ਐਨ ਜੀ ਓ ਵੀ ਸਾਥੀ ਇੱਦਾਂ ਕਰਨ ਲੱਗ ਪੈਣ ਤੇ ਮੈਨੂੰ ਲੱਗਦਾ ਲੋਕ ਸਰਕਾਰਾਂ ਤੇ ਘੱਟ ਡਿਪੈਂਡ ਹੋਣਗੇ, ਆਪਣੇ ਬੁਨਿਆਦੀ ਤੌਰ ਤੇ ਲੋਕ ਖੜੇ ਹੋ ਜਾਣਗੇ। ਅਸੀਂ ਬੀਤੇ ਦਿਨੀ ਵੀ ਲੋਕਾਂ ਨੂੰ ਕਿਹਾ ਸੀਗਾ ਕਿ ਤੁਸੀਂ ਕਿਸੇ ਵੀ ਧਰਮ ਨੂੰ ਮੰਨੋ, ਕਿਸੇ ਵੀ ਕਾਰਜਕ੍ਰਮ ਕਰੋ, ਪਰ ਜੇ ਤੁਸੀਂ ਇਹ ਪੈਸਾ ਲੰਗਰਾਂ 'ਚ ਜਾਂ ਇੱਧਰ ਉੱਧਰ ਲਾਉਣ ਦੇ ਬਜਾਏ ਕੋਈ ਦੋ ਚਾਰ ਬੱਚੇ ਅਡਾਪਟ ਕਰ ਲਓ ਕਿ ਮੈਂ ਇਹਨੂੰ I T I ਕਰਾ ਦਾਂਗਾ, ਮੈਂ ਇਹਨੂੰ ਕੋਈ ਡਿਗਰੀ ਕਰਾ ਦਾਂਗਾ, ਮੈਂ ਕਿਸੇ ਗਰੀਬ ਪਰਿਵਾਰ ਦੀ ਬੱਚੀ ਦੀ ਵਿਆਹ ਕਰਾ ਦਾਂਗਾ, ਮੈਂ ਕਿਸੇ ਨਸ਼ੇਗ੍ਰਸਤ ਪਰਿਵਾਰ ਦੇ ਜੀਅ ਨੂੰ ਉਹਦਾ ਇਲਾਜ ਕਰਾ ਕੇ ਠੀਕ ਕਰਾ ਦਾਂਗਾ, ਇਹ ਸਭ ਤੋਂ ਵੱਡੀ ਸੇਵਾ ਹੈ। ਔਰ ਮੈਂ ਸਮਝਦਾ ਕਿ ਮੀਡੀਆ ਦੇ ਸਾਥੀ ਅਗਰ ਵਾਕਈ ਜਿੱਦਾਂ ਦੇ ਸਵਾਲ ਹੋ ਰਹੇ ਨੇ, ਇੱਦਾਂ ਦੇ ਸਵਾਲ ਅਸੀਂ ਆਮ ਲੋਕਾਂ ਕੋ, ਰਾਜਨੀਤਿਕ ਲੋਕਾਂ ਕੋ, ਸਮਾਜ ਸੇਵਾ ਕੋ ਪੁੱਛੀਏ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਕਿਹਾ ਸੀਗਾ ਕਿ ਮੀਡੀਆ ਜਿਹੜਾ ਆ ਉਹ ਸਾਡੇ ਦੇਸ਼ ਦਾ ਜਿਹੜਾ ਉਹ ਚੌਥਾ ਸਤੰਭ ਆ। ਅਗਰ ਮੀਡੀਆ ਇਮਾਨਦਾਰੀ ਦੇ ਨਾਲ ਤੁਹਾਡੇ ਵਾਂਗੂ ਆਪਾਂ ਜਿਹੜੇ ਲੋਕ ਜ਼ਿੰਮੇਦਾਰ ਨੇ ਉਹਨਾਂ ਕੋਲ ਸਵਾਲ ਕਰਨ ਲੱਗ ਪਏ ਤੇ ਮੈਨੂੰ ਲੱਗਦਾ ਜਲਦੀ ਹੀ ਜਿਹੜਾ ਪੰਜਾਬ ਦਾ ਮਾਹੌਲ ਜ਼ਰੂਰ ਬਦਲੇਗਾ।
ਭਲਵਾਨ ਜੀ, ਥੋੜਾ ਜਿੰਨਾ ਜਿਹੜਾ ਕੁਛ ਇਸ ਅਖਾੜੇ ਦੇ ਬਾਰੇ ਚਾਨਣਾ ਪਾ ਦਿਓ ਜਾਂ ਤਾਂ ਜੋ ਜਿਹੜੇ ਲੋਕ ਦੇਖਦੇ ਨੇ ਉਹਨਾਂ ਨੂੰ ਪਤਾ ਤੇ ਲੱਗੇ ਕਿ ਪਹਿਲਵਾਨੀ ਕੀ ਹੁੰਦੀ ਹੈ ਤੇ ਕਦੋਂ ਸਟਾਰਟ ਹੋਈ ਸੀ।
ਸਭ ਤੋਂ ਪਹਿਲਾਂ ਜੀ ਪਹਿਲਵਾਨੀ ਦਾ ਤੇ ਇਹ ਦੌਰ ਹੈਗਾ ਸੀ ਵੀ ਹਰ ਘਰ ਦੇ ਵਿੱਚ, ਆਪ ਤੋਂ ਪੁਰਾਣੇ ਸਮੇਂ 'ਚ ਚੱਲ ਜਾਈਏ, ਹਰ ਘਰ 'ਚ ਪਹਿਲਵਾਨ ਸੀ, ਉਹ ਨਸ਼ਿਆਂ ਤੋਂ ਦੂਰ ਸੀ। ਤੇ ਜਿਹੜੇ ਅੱਜ ਅਖਾੜੇ ਦੇ ਵਿੱਚ ਘਈਓ ਪਹਿਲਵਾਨ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਹੈ, ਇਹ ਤਿੰਨ ਸੌ ਸਾਲ ਪੁਰਾਣਾ ਅਖਾੜਾ ਵਾ ਆਪਣਾ, ਜਿਸ ਦੇ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਉਦੋਂ ਦੇ ਇਕੱਠੇ ਜ਼ੋਰ ਕਰਦੇ ਸੀ। ਅੱਜ ਪੀੜ੍ਹੀ ਨਸ਼ਿਆਂ ਦੇ ਵਿੱਚ ਵੜ ਕੇ ਇਹ ਪਹਿਲਵਾਨੀ ਨੂੰ ਦੌਰ ਦੂਰ ਕਰਨ ਡਈ ਹੈ, ਲੇਕਿਨ ਆਪਾਂ ਇਹ ਦੌਰ ਫੇਰ ਦੁਬਾਰਾ ਇਹ ਚਲਾ ਰਹੇ ਹਾਂ ਵੀ ਇਹ ਹਰ ਘਰ ਦੇ ਵਿੱਚ ਪਹਿਲਵਾਨ ਬਣਿਆ ਜਾਵੇ, ਉਹ ਨਸ਼ਿਆਂ ਤੋਂ ਦੂਰ ਰਹਿਣ। ਅਤੇ ਇਸ ਅਖਾੜੇ ਦੀ ਹਿਸਟਰੀ ਹੈਗੀ ਵੀ ਤਿੰਨ ਸੌ ਸਾਲ ਪੁਰਾਣਾ ਵਾ। ਜਿੰਨੇ ਵੀ ਮਹਾਬਲੀ ਪਹਿਲਵਾਨ ਹੋਏ ਆ, ਜਿੱਦਾਂ ਕਿ ਤੁਸੀਂ ਪੁਰਾਣੇ ਪਹਿਲਵਾਨ ਅਹਿਮਦ ਬਖਸ਼ ਹੋਰੀ ਸੀ, ਗਾਮੇ ਪਹਿਲਵਾਨ ਹੋਰੀ ਸੀ, ਦਾਰਾ ਸਿੰਘ ਹੋਰੀ ਸੀ, ਠੀਕ ਹੈ ਜੀ, ਮਹਾਬਖਸ਼ ਹੋਰੀ ਸੀ, ਜਿਹੜੇ ਨਵੇਂ ਦੌਰ ਦੇ ਫਿਰ ਭਲਵਾਨੀ ਚਾਲੂ ਹੋਈ ਆ, ਕਵਰ ਪਹਿਲਵਾਨੀ, ਬਿੱਲੇ ਭਲਵਾਨ, ਵਿਜੇ ਕੁਮਾਰ ਭਾਰਤ ਕੇਸਰੀ, ਮੱਧੀ ਪਹਿਲਵਾਨ ਜੀ, ਸਤਾਰੇ ਪੰਜਾਬ, ਕਰਤਾਰ ਪਹਿਲਵਾਨ, ਇਸ ਅਖਾੜੇ ਦੇ ਵਿੱਚ ਜਿਹੜੇ ਸਾਨੂੰ ਹਾਲੇ ਨਾਵਾਂ ਦਾ ਨਹੀਂ ਪਤਾ, ਉਹ ਸਾਰੇ ਇਸ ਅਖਾੜੇ ਦੇ ਵਿੱਚ ਜ਼ੋਰ ਮਿਹਨਤ ਕਰਕੇ ਉਹ ਰੁਸਤਮ ਹਿੰਦ ਬਣੇ, ਆਈਪੀਐਸ ਅਫਸਰ ਬਣੇ। ਅੱਜ ਬੱਚਿਆਂ ਨੂੰ ਆਪਾਂ ਉਹ ਸਿੱਖਿਆ ਇਸ ਅਖਾੜੇ ਦੇ ਵਿੱਚ ਦੇ ਰਹੇ ਹਾਂ ਵੀ ਨਸ਼ਿਆਂ ਤੋਂ ਦੂਰ ਰਹਿ ਕੇ, ਪੜ੍ਹ ਲਿਖ ਕੇ ਅੱਛੇ ਸਪੋਰਟਸਮੈਨ ਬਣ ਕੇ ਅੱਛੀਆਂ ਨੌਕਰੀਆਂ ਕਰੋ। ਇਸ ਅਖਾੜੇ ਦੀ ਬਹੁਤ ਪੁਰਾਣੀ, ਇਹ ਅੰਮ੍ਰਿਤਸਰ ਦਾ ਸਭ ਤੋਂ ਪੁਰਾਤਨ ਅਖਾੜਾ ਹੈਗਾ ਵਾ, ਜਿਸ ਦੇ ਵਿੱਚ ਬੜੇ ਬੜੇ ਮਹਾਬਲੀ ਪਹਿਲਵਾਨ ਯੋਧੇ ਪੈਦਾ ਹੋਏ ਆ। ਅੱਜ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ। ਸ਼੍ਰੀ ਕੰਵਰ ਪਹਿਲਵਾਨ ਸੰਧੂ ਜੀ ਵੀ ਸਾਡੇ ਨਾਲ ਇਸ ਅਖਾੜੇ ਦੇ ਵਿੱਚ ਸਹਿਯੋਗ ਕਰਦੇ ਆ ਵੀ ਇਸ ਅਖਾੜੇ ਦੇ ਵਿੱਚ ਅੱਛੇ ਰੁਸਤਮ ਬਣੇ ਜਾਣ। ਤੁਹਾਨੂੰ ਪਹਿਲਵਾਨਾਂ ਨਾਲ ਵੀ ਮਿਲਾਉਂਦੇ ਜਿਹੜੀ ਇਸ ਅਖਾੜੇ ਦੇ ਵਿੱਚ ਨੈਸ਼ਨਲ ਤੱਕ ਤਿਆਰੀ ਕਰ ਰਹੇ ਆ। ਅਖਾੜੇ ਦੇ ਜਿੰਨੇ ਮੈਂਬਰ ਪਹਿਲਵਾਨ ਹੈਗੇ ਆ, ਆ ਸਾਡੇ ਸਾਰੇ ਪੁਰਾਣਾ ਗਲਵਾਰੀ ਗੇਟ ਜਿੰਨਾ ਸਮੂਹ ਹੋਰ ਵੀ ਜਿੰਨੇ ਇਲਾਕੇ ਇੱਥੇ ਅਖਾੜੇ ਦੇ ਵਿੱਚ ਆਉਂਦੇ ਸੀ, ਤੁਹਾਨੂੰ ਉਹਨਾਂ ਦੇ ਪਹਿਲਵਾਨਾਂ ਦੇ ਦਰਸ਼ਨ ਕਰਾਉਂਦੇ ਆ। ਸਾਡੇ ਜਿੰਨੇ ਬਜ਼ੁਰਗ ਹੈ, ਦੋ ਮਿੰਟ ਆਪਾਂ ਬਾਬਾ ਜੀ ਦਾ ਵੀ ਪ੍ਰਚਾਰ ਸੁਣ ਲਈਏ ਜੀ।
ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ, ਕਿਉਂਕਿ ਪਹਿਲਵਾਨੀ ਦੀ ਗੱਲ ਚੱਲ ਰਹੀ ਆ, ਨਸ਼ਿਆਂ ਤੋਂ ਦੂਰ ਹੋਣ ਦੀ ਗੱਲ ਚੱਲ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ? ਉਮਰ ਹੰਢਾ ਚੁੱਕੇ ਹੋ ਤੁਸੀਂ।
ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਸਭ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਸਿਤਾਰੇ ਪੰਜਾਬ ਮੱਧੀ ਪਹਿਲਵਾਨ ਦੇ ਪਰਿਵਾਰ ਬੰਟੀ ਅੱਜ ਉਹ ਲਹਿਰ ਨੂੰ ਲੈ ਕੇ ਅੱਗੇ ਵਧਾ ਰਹੇ ਨੇ ਜਿਹੜੀ ਲਹਿਰ ਉਸ ਸਮੇਂ ਦੇ ਵਿੱਚ ਚੱਲ ਰਹੀ ਸੀ। ਇਹ ਬੜੀ ਖੁਸ਼ੀ ਦੀ ਗੱਲ ਆ ਔਰ ਉਹ ਦਿਸ਼ਾ ਵੱਲ ਬੱਚਿਆਂ ਨੂੰ ਤੋਰ ਰਹੇ ਨੇ ਜਿਹੜੀ ਨਸ਼ਿਆਂ ਤੋਂ ਮੁਕਤ ਕਰੇਗੀ, ਠੀਕ ਹੈ। ਔਰ ਦੂਜੇ ਨੰਬਰ ਤੇ ਜਿਹੜਾ ਅੱਜ ਬਜਰੰਗ ਬਲੀ ਜੀ ਦਾ ਜਨਮ ਦਿਹਾੜਾ ਵੀ ਆ ਔਰ ਅਖਾੜੇ ਨਾਲ ਜੁੜੇ ਹੋਏ ਲੋਕ ਜਿਹੜੇ ਹੁੰਦੇ, ਜਿਸ ਦੇ ਵਿੱਚ ਤੁਸੀਂ ਦੇਖੋ ਵਿਜੇ ਪਹਿਲਵਾਨ ਦਾ ਇਹਨਾਂ ਨੇ ਜ਼ਿਕਰ ਕੀਤਾ, ਉਹ ਦੁਨੀਆ ਦੇ ਵਿੱਚ ਉਹਦਾ ਇੱਕ ਰਿਕਾਰਡ ਆ। ਇੱਕ ਲੰਗੋਟੇ ਦੇ ਨਾਲ ਉਹਨਾਂ ਨੇ ਦੋ ਗੁਰਜ ਜਿੱਤੇ ਸੀ ਉੱਨੀ ਸੌ ਬਹੱਤਰ ਦੇ ਵਿੱਚ, ਹੈ ਨਾ। ਇਹ ਭਾਰਤ ਕੁਮਾਰ ਭਾਰਤ ਕੇਸਰੀ ਇਹ ਚੀਜ਼ ਇਸ ਕਾਰਨ ਆ ਕਿ ਜੇ ਅੱਜ ਉਹ ਲਹਿਰ ਨੂੰ ਅੱਗੇ ਵਧਾ ਰਹੇ ਆ ਬੰਟੀ ਪਹਿਲਵਾਨ ਜੀ, ਚਾਹੇ ਉਹਨਾਂ ਦੇ ਜਿੰਨੇ ਵੀ ਸਹਿਯੋਗੀ ਆ, ਤੇ ਇੱਧਰਲੇ ਬੰਨੇ ਸਾਨੂੰ ਚਾਹੀਦਾ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਣਾ ਔਰ ਬੱਚਿਆਂ ਨੂੰ ਇਹ ਮਾਰਗ ਦਿਖਾਉਣਾ ਤਾਂ ਕਿ ਨਸ਼ਿਆਂ ਤੋਂ ਆਪਾਂ ਸਾਰੇ ਹੀ ਮੁਕਤ ਹੋ ਜਾਈਏ। ਬੱਚਿਆਂ ਨੂੰ ਜੇ ਇਹ ਨਸ਼ਿਆਂ ਤੋਂ ਮੁਕਤ ਕਰਨਾ ਨਾ, ਤਾਂ ਇਹੋ ਹੀ ਘਰ ਆ, ਇਹੋ ਹੀ ਦਰ ਆ ਜਿੱਥੇ ਆ ਕੇ ਬੱਚਾ ਜਦੋਂ ਨਾ ਹੈਲਥੀ ਹੁੰਦਾ ਨਾ, ਕਹਿੰਦੇ ਯੋਗ ਯੋਗ ਮਨ ਕੋ ਯੋਗ, ਯੋਗ ਬ੍ਰਹਮ ਸੇ ਯੋਗ, ਯੋਗ ਵਸ਼ਿਸ਼ਟ ਕੀ ਅਮਰ ਕਥਾ ਸੇ ਕੱਟ ਜਾਏਂਗੇ ਸਾਰੇ ਰੋਗ। ਇੱਥੇ ਆ ਕੇ ਨਿਰੋਗੀ ਬਣ ਜਾਂਦਾ ਇਨਸਾਨ। ਤੇ ਜਦੋਂ ਆਪਾਂ ਨਸ਼ੇ ਕਰਦੇ ਹਾਂ ਜਾਂ ਭੋਗ ਕਰਦੇ ਹਾਂ, ਉਹ ਜਿੰਨਾ ਜ਼ਿਆਦਾ ਆਪਾਂ ਉਹ ਲਾਈਨ 'ਚ ਜਾਂਦੇ ਹਾਂ, ਉਨਾ ਜ਼ਿਆਦਾ ਆਪਾਂ ਰੋਗੀ ਬਣਦੇ ਹਾਂ।
ਤੇ ਇਸ ਕਾਰਨ ਇਹ ਯੋਗ ਸਾਧਨਾ ਵਾ, ਅਖਾੜਾ ਇੱਕ ਯੋਗ ਸਾਧਨਾ ਵਾ, ਯਾਨੀ ਕਿ ਆਪਣੇ ਆਪ ਦੇ ਬਾਰੇ ਜਾਣਨਾ, ਪਹਿਚਾਨਣਾ ਕਿ ਮੈਂ ਇਸ ਸੰਸਾਰ ਦੇ ਵਿੱਚ ਹਾਂ ਕਿਉਂ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਆਜ ਤੱਕ ਤੂੰ ਸਰੀਰ ਕੋ ਹੀ ਮੈਂ ਮਾਨਤਾ ਆਇਆ ਹੈ। ਇੱਥੇ ਜਿਹੜੇ ਸਰੀਰ ਦੀ ਸਾਡੀ ਤਾਕਤ ਆ ਨਾ, ਬੁੱਧੀ ਆ, ਬਲ ਵਾ, ਉਹ ਵੱਧਦਾ ਫੁੱਲਦਾ ਵਾ। ਉਹ ਜਿਹੜੇ ਸਰੀਰ ਨੂੰ ਮੈਂ ਮੰਨਦੇ ਆ ਨਾ, ਉਹ ਸਰੀਰ ਦੀ ਜਿਹੜੀ ਤੰਦਰੁਸਤੀ ਹੁੰਦੀ ਨਾ, ਉਹ ਪ੍ਰਗਟ ਹੁੰਦੀ ਆ ਅਖਾੜੇ ਨਾਲ ਜੁੜਨ ਦੇ ਵਿੱਚ ਜਾਂ ਪਹਿਲਵਾਨਾਂ ਦੀ ਕਹਿੰਦੇ ਕਿ ਲੰਗੋਟੇ ਦੀ ਸੇਵਾ ਕਰਨ ਦੇ ਨਾਲ। ਜਿੱਦਾਂ ਕਿ ਅੱਜ ਬੜੀ ਵਧੀਆ ਲਹਿਰ ਬੰਟੀ ਪਹਿਲਵਾਨ ਜੀ ਲੈ ਕੇ ਚੱਲ ਰਹੇ ਨੇ, ਉਹਨਾਂ ਦੇ ਨਾਲ ਇਹੋ ਜਿਹੇ ਮਹਾਂਪੁਰਸ਼ ਵੀ ਜਿਹੜੇ ਕਿ ਅੱਜ ਬੱਚਿਆਂ ਨੂੰ ਸਮਝਾ ਰਹੇ ਨੇ, ਸਿਖਾ ਰਹੇ ਨੇ, ਪਹਿਲਵਾਨੀ ਸਿਖਾ ਰਹੇ ਨੇ ਔਰ ਕਈਓ ਭਲਵਾਨ ਦਾ ਅਖਾੜਾ ਜਿਹੜਾ ਨਾ ਚਲਾ ਰਹੇ ਨੇ, ਹੈ ਨਾ। ਇਹ ਪੰਜਾਬ ਦੇ ਵਿੱਚ ਇੱਕ ਡਿਫਰੈਂਟ ਗੱਲ ਹੈਗੀ ਆ, ਯਾਨੀ ਕਿ ਜਾਂ ਲੋਕ ਨਸ਼ਿਆਂ ਨੂੰ ਤੁਰੇ ਹੋਏ, ਇਹ ਨਸ਼ਿਆਂ ਤੋਂ ਬਚਾ ਕੇ ਤੇ ਰੱਬ ਦੇ ਘਰ ਨਾਲ ਜੋੜ ਕੇ ਤੇ ਉਹਨਾਂ ਦੇ ਸਰੀਰ ਨਾਲ ਵੀ ਇਹ ਸੰਸਾਰ 'ਚ ਜੇ ਆਪਾਂ ਆਏ ਆ ਤੇ ਯਾਰ ਕੋਈ ਮਜ਼ਾ ਲਈਏ, ਹੈ ਨਾ। ਨਸ਼ਿਆਂ 'ਚ ਪੈ ਕੇ ਤੇ ਅਸੀਂ ਉਹ ਜਿਸ ਤਰ੍ਹਾਂ ਕਹਿੰਦੇ ਨਾ ਵੀ ਅੰਮ੍ਰਿਤਸਰ ਤੋਂ ਲੁਧਿਆਣਾ ਬਾਈਪਾਸ, ਸਮਝਦੇ ਮੈਂ ਕੀ ਕਹਿ ਰਿਹਾ, ਕੀ ਕਹਿ ਭਲਾ ਮੈਂ ਵੀ ਅੰਮ੍ਰਿਤਸਰ ਤੋਂ ਲੁਧਿਆਣਾ ਬਾਈਪਾਸ, ਜਲੰਧਰ ਜਵਾਨੀ ਆ, ਜਲੰਧਰ ਜਵਾਨੀ ਆ, ਅੰਮ੍ਰਿਤਸਰ ਬਚਪਨ ਆ, ਬਾਹਰੋਂ ਬਾਹਰ ਨਿਕਲ ਜਾਂਦੇ। ਜਵਾਨੀ ਦਾ ਲੁਤਫ ਹੀ ਨਹੀਂ ਦੇਖਿਆ, ਜਵਾਨੀ ਹੈ ਕੀ ਆ, ਉਹਦੇ ਬਾਰੇ ਜਾਣਿਆ ਹੀ ਨਹੀਂ। ਉਹਨੂੰ ਜਾਣਨ ਵਾਸਤੇ ਅਖਾੜੇ ਵਿੱਚ ਆਉਣਾ ਜਿਹੜਾ ਨਾ ਬਹੁਤ ਜ਼ਰੂਰੀ ਆ। ਔਰ ਅਖਾੜੇ ਵਿੱਚ ਦੀ ਮਿਹਨਤ ਜਿਹੜੀ ਕੀਤੀ ਜਿਹੜੀ ਨਾ, ਉਹ ਤੁਸੀਂ ਦੇਖੋ, ਮੇਰੇ ਵਸਤਰ ਲਵਾ ਕੇ ਦੇਖ ਲਓ, ਹੁਣ ਵੀ ਮੇਰੇ ਸਰੀਰ ਦੀ ਬਣਾਵਟ ਉਹੀ ਹੀ ਆ ਜੋ ਅੱਜ ਤੋਂ ਪਹਿਲਾਂ ਸੀ। ਫੁਲਾਵਟ ਜ਼ਰੂਰ ਉਹਦੀ ਘਟ ਗਈ ਹੋਏਗੀ, ਲੇਕਿਨ ਬਣਾਵਟ ਜਿਹੜੀ ਸਰੀਰ ਦੀ ਆ ਉਹ ਉਸੇ ਤਰ੍ਹਾਂ ਹੀ ਆ। ਕਿਉਂ? ਕਿਉਂਕਿ ਇਸ ਅਖਾੜੇ ਦੀ ਮਿੱਟੀ ਦੇ ਨਾਲ ਜੁੜੇ ਰਹੇ ਆ। ਇਸ ਅਖਾੜੇ ਦੀ ਮਿੱਟੀ ਦਾ ਜਿਹੜਾ ਫਲ ਆ ਨਾ, ਉਹ ਅੱਜ ਤੰਦਰੁਸਤੀ ਆ, ਨਹੀਂ ਤੇ ਸਾਡੀ ਉਮਰ ਦੇ ਵਿੱਚ ਤੇ ਕਿਤੇ ਦੇ ਕਿਤੇ ਬੰਦੇ ਪਹੁੰਚ ਜਾਂਦੇ। ਇਸ ਕਾਰਨ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਾਂਗਾ ਤੁਹਾਡੇ ਚੈਨਲ ਦੇ ਰਾਹੀਂ ਕਿ ਨਸ਼ਿਆਂ ਤੋਂ ਬੱਚਿਆਂ ਨੂੰ ਬਚਾਉਣਾ ਵਾ ਤੇ ਆਪਾਂ ਨੂੰ ਵੀ ਥੋੜ੍ਹਾ ਜਿਹਾ ਪ੍ਰਯਾਸ ਕਰਨਾ ਪਏਗਾ, ਬੱਚਿਆਂ ਨੂੰ ਉਹ ਮਾਰਗ ਦਿਖਾਈਏ, ਉਹ ਰਸਤਾ ਦਿਖਾਈਏ ਵੀ ਅਖਾੜੇ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਪਹੁੰਚਾਈਏ ਤਾਂ ਕਿ ਉਹ ਨਸ਼ਿਆਂ ਤੋਂ ਬਚ ਸਕਣ। ਜੈ ਹਿੰਦ, ਜੈ ਭਾਰਤ।
ਸਤਿਕਾਰਯੋਗ ਬੰਟੀ ਪਹਿਲਵਾਨ ਜੀ ਜੋ ਸਾਡੇ ਬੱਚੇ ਨੂੰ ਚੰਗਾ ਦਿਸ਼ਾ ਨਿਰਦੇਸ਼ ਕਰਕੇ ਪਹਿਲਵਾਨੀ ਪ੍ਰੇਰਿਤ ਕਰ ਰਹੇ ਨੇ, ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਬੱਚੇ ਜਿਹੜੇ ਆ ਨਸ਼ਿਆਂ ਤੋਂ ਦੂਰ ਰਹਿ ਕਰਕੇ ਇੱਕ ਚੰਗੇ ਪਾਸੇ ਲਾ ਕੇ ਆਪਣਾ ਚੰਗਾ ਬਤੀਤ ਕਰ ਸਕਣ। ਤੇ ਮੈਂ ਬਹੁਤ ਧੰਨਵਾਦੀ ਹਾਂ ਸਾਰੀ ਪਹਿਲਵਾਨ ਬੰਟੀ ਟੀਮ ਜੀ ਦਾ, ਜੋ ਇਹ ਬੱਚਿਆਂ ਨੂੰ ਇੱਕ ਮਾੜੀ ਦਾ ਉਪਦੇਸ਼ ਹੈ, ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ ਆਠ ਸੱਠ ਪੀਰ ਪੁੰਨ ਜੀ ਦਾ ਪ੍ਰਵਾਨ ਵਾਲੀਆਂ ਦਾਤਾਂ ਮਿਹਰਾਂ ਕਰਨ ਤੇ ਇਹਨਾਂ ਨੂੰ ਇਸੇ ਤਰ੍ਹਾਂ ਰਾਤ ਦੁਗਣੀ ਚੌਗੁਣੀ ਤਰੱਕੀਆਂ ਬਖਸ਼ ਕੇ ਤੇ ਸੇਵਾ ਲੈਂਦੇ ਬੱਚਿਆਂ ਨੂੰ ਜੋੜਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਖਾੜਾ ਘਈਓ ਮੱਲ ਦੇ ਵਿੱਚ ਮੌਜੂਦ ਹਾਂ। ਹਨੂਮਾਨ ਜਯੰਤੀ ਜਿਹੜੀ ਆ ਹਰ ਸਾਲ ਮਨਾਈ ਜਾਂਦੀ ਆ, ਨੌਜਵਾਨਾਂ ਨੂੰ ਖੇਡਾਂ ਦੇ ਵੱਲ ਜਿਹੜਾ ਪ੍ਰੇਰਿਤ ਕੀਤਾ ਜਾਂਦਾ ਤੇ ਇਹਨਾਂ ਦੇ ਵੱਲੋਂ ਬੱਚਿਆਂ ਨੂੰ ਅਡਾਪਟ ਕਰਕੇ ਉਹਨਾਂ ਦੀ ਐਜੂਕੇਸ਼ਨ ਦਾ ਪ੍ਰਬੰਧ ਵੀ ਕੀਤਾ ਜਾਂਦਾ। ਤੇ ਜਿਸ ਤਰ੍ਹਾਂ ਤੁਸੀਂ ਮਟੂ ਸਾਹਿਬ ਦੇ ਕੋਲੋਂ ਸੁਣਿਆ, ਮੈਂ ਵੀ ਤੁਹਾਨੂੰ ਅਪੀਲ ਕਰਦਾ ਜਿਨ੍ਹਾਂ ਜਿਨ੍ਹਾਂ ਦਰਸ਼ਕਾਂ ਦੇ ਤੱਕ ਸਾਡੀ ਇਹ ਨਿਊਜ਼ ਪਹੁੰਚੇ ਕਿ ਜਿੰਨੇ ਵੀ ਐਨ ਜੀ ਓਜ਼ ਨੇ ਉਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਵਰਗੇ ਉਪਰਾਲੇ ਕਰਨ, ਆਪਣੀ ਜ਼ਿੰਮੇਵਾਰੀ ਨੂੰ ਸਮਝਣ। ਸਿਰਫ ਇੱਕ ਐਨ ਜੀ ਓ ਨੂੰ ਰਜਿਸਟਰ ਕਰਾ ਲੈਣਾ ਹੀ ਇੱਕ ਜ਼ਿੰਮੇਵਾਰੀ ਨਹੀਂ ਆ, ਉਹਦੀ ਜਿਹੜੀ ਪਹਿਲ ਦੇ ਆਧਾਰ ਤੇ ਜ਼ਿੰਮੇਵਾਰੀ ਬਣਦੀ ਆ, ਸੰਭਾ- ਜਿਹੜਾ ਸਾਡਾ ਸਮਾਜ ਆ, ਡਿੱਗ ਰਿਹਾ ਸਮਾਜ ਆ, ਉਸ ਨੂੰ ਉਠਾਉਣਾ ਹੀ ਸਭ ਤੋਂ ਵੱਡੀ ਜ਼ਿੰਮੇਵਾਰੀ ਆ। ਇਸੇ ਤਰ੍ਹਾਂ ਦੀ ਇੱਕ ਹੋਰ ਨਿਊਜ਼ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਕੈਮਰਾਮੈਨ ਸੋਨੂ ਖਾਨਕੋਟ ਦੇ ਨਾਲ ਕਸ਼ਮੀਰ ਸਿੰਘ ਗਿੱਲ।